ਮੈਂ ਦੁਬਾਰਾ ਫਿਰ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਵੀ ਜੇਕਰ ਸਾਡੇ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਅਸੀਂ ਜੇ ਬੇਸ਼ੱਕ ਉਹ ਸੈਂਟਰ ਸਰਕਾਰ ਆ, ਬੇਸ਼ੱਕ ਉਹ ਪੰਜਾਬ ਸਰਕਾਰ ਆ, ਅਸੀਂ ਕਿਸੇ ਨੂੰ ਮਾਫ ਨਹੀਂ ਕਰਦੇ। ਤੁਸੀਂ ਇੱਕ ਚੀਜ਼ ਦੇਖਿਆ ਕਿ ਜਦੋਂ ਸਰਕਾਰ ਆਪਣਾ ਭਗਵੰਤ ਮਾਨ ਜਾਂ ਕੇਜਰੀਵਾਲ ਆਪਣੀ ਰੈਲੀ ਕਰਦੇ ਨੇ, ਉਹਦੇ ਉੱਪਰ ਪੀਆਰਟੀਸੀ ਬੱਸਾਂ ਲੈ ਕੇ ਜਾਂਦੇ ਨੇ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪੀਆਰਟੀ ਬੱਸਾਂ ਜਿਹੜੀਆਂ ਸਰਕਾਰੀ, ਉਹ ਵੀ ਅਸੀਂ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਜੇਕਰ ਸਾਡੀਆਂ ਬੱਸਾਂ ਇਹ ਲੈ ਕੇ ਪਰਸਨਲੀ ਆਪਣੇ ਰੈਲੀਆਂ ਦੇ ਵਿੱਚ ਜਾ ਸਕਦੇ ਨੇ ਸਰਕਾਰੀ ਬੱਸਾਂ, ਅਸੀਂ ਪੀਆਰਟੀਸੀ ਬੱਸਾਂ ਅਸੀਂ ਲੈ ਕੇ ਅਸੀਂ ਅੰਦੋਲਨ ਦੇ ਵਿੱਚ ਆਵਾਂਗੇ। ਆਰਨੇ ਤਾਂ ਆ ਗਿਆ, ਪਰ ਆਰਨੇ ਤਾਂ ਆ ਗਿਆ, ਗੁਲਾਬ ਵੀ ਆਉਂਦਾ, ਪਿੱਛੋਂ ਥੋੜਾ ਡਰਾਇਆ ਧਮਕਾਇਆ ਵੀ ਗਿਆ, ਕਈ ਸਿੰਗਰਾਂ ਨੂੰ ਫੋਨ ਵੀ ਗਏ। ਕੱਲਾ ਕਹਿਣ ਨਾਲ ਕੁਝ ਨਹੀਂ ਬਣਦਾ। ਇਹ ਸਾਰਾ ਜਥਾ ਉੱਥੇ ਜਾ ਕੇ ਦਿੱਲੀ ਨੂੰ ਘੇਰਨ। ਰਾਹੁਲ ਗਾਂਧੀ ਬੈਠੇ ਉੱਥੇ ਦਿੱਲੀ ਦੇ ਅੰਦੋਲਨ ਦੇ ਵਿੱਚ, ਰਾਜਾ ਵੜਿੰਗ ਵੀ ਬੈਠੇ, ਆਪਣਾ ਕਾਂਗਰਸ ਦਾ ਕੇਡਰ ਜਾ ਕੇ ਪ੍ਰਤਾਪ ਬਾਜਵਾ ਵੀ ਬੈਠੇ ਉੱਥੇ। ਜੇ ਇੱਥੇ ਸਾਨੂੰ ਦਿੱਲੀ ਨਹੀਂ ਆਉਣ, ਤੁਸੀਂ ਤਾਂ ਦਿੱਲੀ ਜਾ ਸਕਦੇ ਹੋ। ਤੁਸੀਂ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਓ, ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਮੂਹਰੇ ਧਰਨਾ ਲਾ ਕੇ ਬੈਠੋ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਣਗੇ। ਅਸੀਂ ਕਿਸੇ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦੇਣਾ, ਚਾਹੇ ਉਹ ਕਾਂਗਰਸ ਦਾ ਜਿਹੜਾ ਵੀ ਮਰਜ਼ੀ। ਇੱਕ ਅਸੀਂ ਗੱਲ ਸਰਕਾਰ ਨੂੰ ਵੀ ਕਹਿ ਦੇਣਾ ਚਾਹੁੰਦੇ ਹਾਂ, ਸਰਕਾਰ ਕਿਸੇ ਭੁਲੇਖੇ ਦੇ ਵਿੱਚ ਨਾ ਰਹੇ। ਪੰਜਾਬ ਦੀ ਨੌਜਵਾਨੀ ਜਾਗ ਚੁੱਕੀ ਹੈ। ਹੁਣ ਪੰਜਾਬ ਦੀ ਨੌਜਵਾਨੀ ਘਰਾਂ ਦੇ ਵਿੱਚੋਂ ਨਿਕਲ ਚੁੱਕੀ ਹੈ। ਇਹ 10 ਪਿੰਡਾਂ ਤੋਂ ਨੌਜਵਾਨ ਨਿਕਲ ਕੇ ਆਏ ਨੇ। ਮੈਂ ਮੀਡੀਆ ਵਾਲੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਹੀ ਅਸੀਂ ਹੋਰ ਪਿੰਡਾਂ ਦੇ ਵਿੱਚ ਜਾਵਾਂਗੇ, ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ। ਮੈਂ ਦੁਬਾਰਾ ਫਿਰ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਵੀ ਜੇਕਰ ਸਾਡੇ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਅਸੀਂ ਜੇ ਬੇਸ਼ੱਕ ਉਹ ਸੈਂਟਰ ਸਰਕਾਰ ਆ, ਬੇਸ਼ੱਕ ਉਹ ਪੰਜਾਬ ਸਰਕਾਰ ਆ, ਅਸੀਂ ਕਿਸੇ ਨੂੰ ਮਾਫ ਨਹੀਂ ਕਰਨਾ, ਕਿਉਂਕਿ ਸਰਕਾਰਾਂ ਇਸ ਟਾਈਮ ਜਿਹੜੀ ਪੰਜਾਬ ਦੀ ਸਰਕਾਰ ਵੀ ਸੁੱਤੀ ਪਈ ਆ, ਸੈਂਟਰ ਦੀ ਸਰਕਾਰ ਤਾਂ ਤੁਹਾਨੂੰ ਪਤਾ ਹੀ ਆ, ਹਮੇਸ਼ਾ ਤੋਂ ਸਾਡੇ ਪੰਜਾਬ ਦੇ ਦੁਸ਼ਮਣ ਰਹੀ ਰਹੀ ਆ। ਮੈਂ ਅਗਲੀ ਬੇਨਤੀ ਕਰਦਾ, ਇੱਕ ਮੈਂ ਤੁਹਾਨੂੰ ਹੋਰ ਇਹ ਗੱਲ ਦੱਸਣਾ ਚਾਹੁੰਦਾ, ਆਹ ਮੀਡੀਆ ਵਾਲੇ ਮੇਰੀ ਗੱਲ ਲਾਇਓ, ਸਾਡੇ ਕੋਲੇ ਸਾਧਨਾਂ ਦੀ ਕਮੀ ਆ। ਤੁਸੀਂ ਇੱਕ ਚੀਜ਼ ਦੇਖਿਆ ਕਿ ਜਦੋਂ ਸਰਕਾਰ ਆਪਣਾ ਭਗਵੰਤ ਮਾਨ ਜਾਂ ਕੇਜਰੀਵਾਲ ਆਪਣੀ ਰੈਲੀ ਕਰਦੇ ਨੇ, ਉਹਦੇ ਉੱਪਰ ਪੀਆਰਟੀਸੀ ਬੱਸਾਂ ਲੈ ਕੇ ਜਾਂਦੇ ਨੇ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪੀਆਰਟੀ ਬੱਸਾਂ ਜਿਹੜੀਆਂ ਸਰਕਾਰੀ, ਉਹ ਵੀ ਅਸੀਂ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਜੇਕਰ ਸਾਡੀਆਂ ਬੱਸਾਂ ਇਹ ਲੈ ਕੇ ਪਰਸਨਲੀ ਆਪਣੇ ਰੈਲੀਆਂ ਦੇ ਵਿੱਚ ਜਾ ਸਕਦੇ ਨੇ ਸਰਕਾਰੀ ਬੱਸਾਂ, ਅਸੀਂ ਪੀਆਰਟੀਸੀ ਬੱਸਾਂ ਅਸੀਂ ਲੈ ਕੇ ਅਸੀਂ ਅੰਦੋਲਨ ਦੇ ਵਿੱਚ ਆਵਾਂਗੇ। ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਪੀਆਰਟੀਸੀ ਬੱਸਾਂ ਭੇਜਾਂਗੇ। ਜੇਕਰ ਭਗਵੰਤ ਮਾਨ ਤੇ ਕੇਜਰੀਵਾਲ ਆਪਣੇ ਰੈਲੀਆਂ ਦੇ ਵਿੱਚ ਬੱਸਾਂ ਲੈ ਕੇ ਜਾ ਸਕਦੇ ਨੇ, ਤਾਂ ਫਿਰ ਅਸੀਂ ਕਿਉਂ ਨਹੀਂ ਬੱਸਾਂ ਉਹ ਲੈ ਕੇ ਆ ਸਕਦੇ? ਸਾਡੇ ਕੋਲ ਸਾਧਨਾਂ ਦੀ ਕਮੀ ਆ, ਸਾਧਨਾਂ ਦੀ ਕਮੀ ਆ। ਅਸੀਂ ਉਹ ਬੱਸਾਂ ਅਸੀਂ ਉਹ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ। ਸਹੀ ਹੈ ਨਾ ਗੱਲ ਮੇਰੀ? ਸਾਡੇ ਕੋਲ ਸਾਧਨਾਂ ਦੀ ਕਮੀ ਆ। ਇਸ ਕਰਕੇ ਸਿੰਗਰਾਂ ਨੂੰ ਆਰਨੇ ਤਾਂ ਆ ਗਿਆ, ਪਰ ਆਰਨੇ ਤਾਂ ਆ ਗਿਆ, ਗੁਲਾਬ ਵੀ ਆਉਂਦਾ, ਪਿੱਛੋਂ ਥੋੜਾ ਡਰਾਇਆ ਧਮਕਾਇਆ ਵੀ ਗਿਆ, ਕਈ ਸਿੰਗਰਾਂ ਨੂੰ ਫੋਨ ਵੀ ਗਏ ਨੇ।
ਤੇ ਆਰਨੇ ਨੂੰ ਲਿਆਓ ਤੇ ਤੁਹਾਡੇ ਸਾਰੇ ਮੈਂ ਅਗਲੇ ਦਿਨਾਂ ਦੇ ਵਿੱਚ ਇਹ ਸਾਰੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ। ਮੈਂ ਤਾਂ ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਨਾਲੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਕਮਜ਼ੋਰ ਹੈ। ਜੇਕਰ ਹੁਣ ਘਰਾਂ ਦੇ ਵਿੱਚੋਂ ਨਾ ਨਿਕਲੇ, ਫਿਰ ਵੇਲੇ ਨੂੰ ਪਛਤਾਵਾਂਗੇ। ਬਾਕੀ ਜਥੇਬੰਦੀਆਂ ਨੂੰ ਬੇਨਤੀ, ਹੁਣ ਸਾਰਾ ਕੇਡਰ ਆਪਣਾ ਲਿਆਓ। ਕੱਲ੍ਹ ਤੁਹਾਨੂੰ ਪਤਾ ਹੀ ਲੱਗ ਗਿਆ, ਜਿਹੜੇ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਸੀਗੀਆਂ ਕਿ ਸਾਨੂੰ ਸੱਦਾ ਪੱਤਰ ਨਹੀਂ ਭੇਜਿਆ, ਕੱਲ੍ਹ ਤਾਂ ਉਧਰੋਂ ਸ਼ੰਭੂ ਬਾਰਡਰ ਤੋਂ ਸੱਦਾ ਪੱਤਰ ਵੀ ਭੇਜਿਆ ਗਿਆ। ਹੁਣ ਕਿਸ ਚੀਜ਼ ਨੂੰ ਉਡੀਕ ਰਹੇ ਹਾਂ ਆਪਾਂ? ਜਿਹੜੀਆਂ ਦੂਜੀਆਂ, ਜਿਵੇਂ ਕਿ ਹੁਣ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜੀ ਕਿ ਰਾਜਨੀਤਿਕ ਪਾਰਟੀਆਂ ਨੇਗੀਆਂ, ਉਹ ਜਿਵੇਂ ਕਿ ਬਾਦਲ ਦਲ, ਉਹਨੂੰ ਅੱਗੇ ਤੇ ਜਾਣ ਨਹੀਂ ਦਿੰਦੇ, ਜਾਂ ਹੋਰ ਦਲ ਆ, ਕਾਂਗਰਸ ਵਾਲਾ ਦਲ ਆ, ਪਿੱਛੇ ਆਪਦੀ ਸਟੇਜ ਤੋਂ ਪਿੱਛੇ ਲਾਉਣ ਸਾਰੇ ਅੰਦੋਲਨ ਨੂੰ ਵੱਡਾ ਕਰਨ ਨੂੰ। ਜਿਹੜਾ ਠੀਕ ਹੈ, ਗੈਰ ਰਾਜਨੀਤਿਕ ਮੋਰਚਾ ਹੈ, ਇੱਥੇ ਕੋਈ ਰਾਜਨੀਤਿਕ ਬੰਦਾ ਸਟੇਜ ਤੇ ਜਾ ਕੇ ਨਹੀਂ ਬੋਲ ਸਕਦਾ, ਪਰ ਰਾਜਨੀਤਿਕ ਬੰਦੇ ਪਿੱਛੇ ਤਾਂ ਆ ਕੇ ਬਹਿ ਸਕਦੇ ਨੇ ਨਾ, ਉਹ ਪਿੱਛੇ ਆ ਕੇ ਸੜਕ ਤੇ ਤਾਂ ਬਹਿ ਸਕਦੇ ਨੇ ਨਾ। ਸੜਕ ਦੇਖੋ ਸੰਗਰੂਰ ਤੱਕਰ ਪਈ ਆ, ਇਹ ਪਿੱਛੇ ਸੜਕਾਂ ਤੇ ਬੈਠੀ ਜਾਣ।
ਰਾਜਾ ਵੜਿੰਗ ਜੀ ਆਏ ਸੀ, ਉਹ ਕਹਿੰਦੇ ਰਾਹੁਲ ਗਾਂਧੀ ਨੇ ਆਵਾਜ਼ ਚੱਕੀ ਹੈ ਦਿੱਲੀ ਦੇ ਵਿੱਚ ਕਿਸਾਨਾਂ ਦੇ ਵਿੱਚ।
ਕੱਲਾ ਕਹਿਣ ਨਾਲ ਕੁਝ ਨਹੀਂ ਬਣਦਾ। ਇਹ ਸਾਰਾ ਜਥਾ ਉੱਥੇ ਜਾ ਕੇ ਦਿੱਲੀ ਨੂੰ ਘੇਰਨ। ਰਾਹੁਲ ਗਾਂਧੀ ਬੈਠੇ ਉੱਥੇ ਦਿੱਲੀ ਦੇ ਅੰਦੋਲਨ ਦੇ ਵਿੱਚ, ਰਾਜਾ ਵੜਿੰਗ ਵੀ ਬੈਠੇ, ਆਪਣਾ ਕਾਂਗਰਸ ਦਾ ਕੇਡਰ ਜਾ ਕੇ ਪ੍ਰਤਾਪ ਬਾਜਵਾ ਵੀ ਬੈਠੇ ਉੱਥੇ। ਜੇ ਇੱਥੇ ਸਾਨੂੰ ਦਿੱਲੀ ਨਹੀਂ ਆਉਣ, ਤੁਸੀਂ ਤਾਂ ਦਿੱਲੀ ਜਾ ਸਕਦੇ ਹੋ। ਤੁਸੀਂ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਓ, ਸੈਸ਼ਨ ਚੱਲ ਰਿਹਾ, ਸੈਸ਼ਨ ਦੇ ਮੂਹਰੇ ਧਰਨਾ ਲਾ ਕੇ ਬੈਠੋ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਣਗੇ। ਅਸੀਂ ਕਿਸੇ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦੇਣਾ, ਚਾਹੇ ਉਹ ਕਾਂਗਰਸ ਦਾ ਜਿਹੜਾ ਵੀ ਮਰਜ਼ੀ। ਇੱਕ ਗੱਲ ਹੋਰ ਆ, ਜਿਵੇਂ ਆ ਬਾਈ ਨੇ ਗੱਲ ਕਹੀ ਆ, ਇਹ ਰਾਜਨੀਤਿਕ ਇਕੱਲੇ ਫੋਟੋਆਂ ਖਿਚਾਉਣ ਤੇ ਇਕੱਲੇ ਗੱਲਾਂ ਕਰਨ ਵਾਲੇ ਨੇਗੇ। ਹਾਂ, ਜੇ ਚਾਹੁੰਦੇ ਨੇ ਕਿ ਅਸੀਂ ਅੰਦੋਲਨ ਦੇ ਨਾਲ ਆ, ਇਹਨਾਂ ਕੋਲੇ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਨਾ 10-10, 15-15 ਬੰਦੇ ਹਰ ਇੱਕ ਪਾਰਟੀ ਦੇ ਹੈਗੇ ਨੇਗੇ। 13,000 ਪਿੰਡ ਹੈ, ਤਾਂ ਘੱਟੋ ਘੱਟ 20-30 ਹਜ਼ਾਰ ਰੁਪਏ ਬੰਦਾ ਇਕੱਠਾ ਕਰਕੇ ਜਾਂ ਤਾਂ ਇਹ ਦਿੱਲੀ ਧਰਨਾ ਲਾਉਣ, ਜੇ ਨਹੀਂ ਇਹ ਪਿੱਛੇ ਧਰਨਾ ਲਾਉਣ। ਹਾਂ, ਸਾਰੇ ਨੌਜਵਾਨ ਆਏ ਨੇ, 10 ਪਿੰਡਾਂ ਦੇ ਨੌਜਵਾਨ ਨੇ, ਪੂਰੇ ਪੰਜਾਬ ਦੇ ਵਿੱਚ ਜਾਵਾਂਗੇ, ਅੰਦੋਲਨ ਤੇਜ਼ ਕਰਾਂਗੇ। ਹੁਣ ਨੌਜਵਾਨ ਬਾਰੀਆਂ ਬੰਨ੍ਹ ਕੇ ਆਉਣਗੇ, ਨੌਜਵਾਨੀ ਜਾਗ ਚੁੱਕੀ ਆ ਹੁਣ। ਆਰਨੇ ਸਾਡਾ ਭਰਾ ਆ, ਉਹਦਾ ਵੀ ਧੰਨਵਾਦ। ਆਰਨੇ ਨੂੰ ਭੇਜ ਦਿਓ ਇੱਥੇ, ਸਾਰਾ ਮੀਡੀਆ ਕਵਰ।
ਬਜ਼ੁਰਗ ਨੇ, ਉਹ ਸਾਡੀ ਖਾਤਰ ਬੈਠੇ, ਸਾਡੀ ਖੇਤੀ ਵਾਸਤੇ ਬੈਠੇ, ਸਾਡੀ ਖੇਤੀ ਨੂੰ ਬਚਾਉਣ ਲਈ। ਸੋ ਸਾਡਾ ਵੀ ਫਰਜ਼ ਬਣਦਾ, ਕਿਉਂਕਿ ਅਸੀਂ ਕਲਾਕਾਰ ਬਾਅਦ ਚ ਆ, ਪਹਿਲਾਂ ਕਿਸਾਨ ਆ। ਕਲਾਕਾਰ ਤਾਂ ਅਸੀਂ ਹੁਣ ਬਣੇ ਆ। ਸੋ ਮੈਨੂੰ ਇਹ ਲੱਗਦਾ ਭਾਵੇਂ ਦੁਨੀਆ ਦਾ ਕੋਈ ਵੀ ਕਿੱਤਾ ਖੇਤੀ ਤੋਂ ਹੀ ਚੱਲਦਾ, ਜੇ ਖੇਤੀ ਜਿਉਂਦੀ ਆ ਫਿਰ ਸਾਰਾ ਕੁਝ ਜਿਉਂਦਾ।
ਸਾਰੇ ਆਉਣਗੇ ਬਾਈ।
ਸਾਰੇ ਆਉਣਗੇ ਵੀਰੇ, ਸਾਰੇ ਆਉਣਗੇ।
ਸਾਰੇ ਆਈ ਜਾਂਦੇ ਨੇ, ਰਾਤ ਵੀ ਆਏ ਨੇ ਬਾਰੀਆਂ ਬੰਨ੍ਹ ਕੇ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਉਣਗੇ, ਸਾਰੇ ਭਰਾ ਆਉਣਗੇ, ਸਾਰੇ ਹੀ ਕਿਸਾਨਾਂ ਦੇ ਮੁੰਡੇ ਨੇ, ਸਾਰੀ ਖੇਤੀ ਆਰਨੇ ਤਾਂ ਆਪ 25-30 ਕਿੱਲਿਆਂ ਦੀ ਖੇਤੀ ਕਰਦਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵੀਰੇ, ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਸਾਰੇ ਇਕੱਠੇ ਹੋ, ਕਿਉਂਕਿ ਏਕੇ 'ਚ ਹੀ ਬਲ ਹੁੰਦਾ, ਸਾਰੇ ਇਕੱਠੇ ਹੋ ਕੇ ਚੱਲੋ।
ਇਕੱਠ ਦਾ ਬਾਈ ਹੋਣਾ ਸ਼ੁਰੂ ਹੋ ਗਿਆ, ਨੌਜਵਾਨ ਘਰਾਂ ਚੋਂ ਨਿਕਲੇ, ਕਲਾਕਾਰ ਭਰਾ ਆ ਗਏ। ਹੁਣ ਆਉਣ ਵਾਲੇ ਦਿਨਾਂ ਵਿੱਚ ਇਕੱਠ ਦਿਨ ਪਰ ਦਿਨ ਵਧਣਾ ਹੀ ਹੈ। ਤੁਸੀਂ ਦੇਖੋ, ਇਹ ਅੰਦੋਲਨ ਤੇਜ਼ ਹੀ ਹੋਣਾ ਹੈ। ਇਹ ਅੰਦੋਲਨ ਜਿੱਤ ਕੇ ਉੱਠਾਂਗੇ, ਪਰ ਜਿੰਨਾ ਨੌਜਵਾਨੀ ਲੋਕ ਜਲਦੀ ਨਿਕਲਾਂਗੇ, ਓਨਾ ਜਿਹੜਾ ਅਸੀਂ ਬਾਪੂ ਨੂੰ ਬਚਾ ਲਾਂਗੇ, ਸਰਕਾਰ ਤੇ ਵੱਡਾ ਪ੍ਰਭਾਵ ਪਾ ਲਾਂਗੇ, ਦਬਾਅ ਪਾ ਲਾਂਗੇ।